KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਹਲਕਾ ਘਨੌਰ ਦੇ ਪਿੰਡ ਉਲਾਣਾ ਦੀਆਂ ਨੇ, ਜਿੱਥੋਂ ਦੀ ਨੂੰਹ ਦੱਸਦੀ ਹੈ ਕਿ ਬੀਤੇ ਦਿਨੀ ਗੁਜਰਾਤ ਦੇ ਵਿੱਚ ਹੋਏ ਪਲੇਨ ਹਾਦਸੇ ਦਾ ਸ਼ਿਕਾਰ ਹੋ ਗਏ ਸਨ। ਦੱਸ ਦਈਏ ਕਿ ਅੰਜੂ ਰਾਣੀ ਜੋ ਅ, ਪਿਛਲੇ ਸੈਂਤੀ ਸਾਲਾਂ ਤੋਂ ਅਹਿਮਦਾਬਾਦ ਵਿੱਚ ਰਹਿ ਰਹੇ ਸਨ ਅਤੇ ਪਿੰਡ ਉਲਾਣਾ ਉਹਨਾਂ ਦਾ ਪੇਕਾ ਪਰਿਵਾਰ ਹੈ ਅਤੇ ਜਦੋਂ ਇਸ ਗੱਲ ਦੀ ਖਬਰ ਪਿੰਡ ਪਹੁੰਚੀ ਤਾਂ ਪੂਰੇ ਪਿੰਡ ਦੇ ਵਿੱਚ ਮਾਤਮ ਛਾ ਗਿਆ। ਆਓ ਇਸ ਦੌਰਾਨ ਪਰਿਵਾਰ ਨੇ ਕੀ ਕੁਝ ਕਿਹਾ, ਦੇਖਦੇ ਹਾਂ ਇਸ ਰਿਪੋਰਟ ਜ਼ਰੀਏ।
ਸੁਰਿੰਦਰ ਕੁਮਾਰ ਸ਼ਰਮਾ ਜੀ।
ਕਿੱਥੇ ਦੇ ਰਹਿਣ ਵਾਲੇ ਸਰ?
ਬਸ ਅਲਾਣਾ, ਪਿੰਡ ਅਲਾਣਾ ਜੀ।
ਸਰ, ਇੱਕ ਜਿਹੜੀ ਅਹਿਮਦਾਬਾਦ ਦੇ ਵਿੱਚ ਐਕਸੀਡੈਂਟ ਹੋਇਆ, ਜਹਾਜ਼ ਜਿਹੜਾ ਹਾਦਸਾਗ੍ਰਸਤ ਹੋਇਆ, ਉਹਦੇ ਵਿੱਚ ਇੱਕ ਅਲਾਣਾ ਪਿੰਡ ਦੇ ਵੀ ਬੀਬੀ ਜੀ ਦੀ ਡੈਥ ਹੋਈ ਹੈ। ਉਹਨਾਂ ਬਾਰੇ ਥੋੜੀ ਜਾਣਕਾਰੀ ਦਿਓ, ਕੌਣ ਨੇ ਤੇ ਤੁਹਾਡੇ ਕੀ ਲੱਗਦੇ ਨੇ?
ਉਹ ਸਾਡੇ ਭਾ ਵੱਡੇ ਭਾਬੀ ਜੀ ਸੇ ਅੰਜੂ ਸ਼ਰਮਾ ਜੀ, ਤੇ ਬੜੋਦਰਾ ਰਹਿੰਦੇ ਸੀ ਉਹ ਗੁਜਰਾਤ 'ਚ ਜੀ। ਉਹ ਆਪਣੀ ਬੇਟੀ ਨੂੰ ਮਿਲਣ ਵਾਸਤੇ ਲੰਡਨ ਜਾ ਰਹੇ ਸੀ ਤੇ ਅਹਿਮਦਾਬਾਦ 'ਚ ਉਹਨਾਂ ਦਾ ਜਹਾਜ਼ ਕ੍ਰੈਸ਼ ਹੋ ਗਿਆ ਤੇ ਉਹ ਮ੍ਰਿਤਕ ਪਾਏ ਗਏ।
ਤੁਹਾਨੂੰ ਕਿਸ ਤਰ੍ਹਾਂ ਪਤਾ ਚੱਲਿਆ?
ਉਮਰ, ਹਾਂਜੀ, ਸਾਨੂੰ ਤਾਂ ਉੱਥੇ ਪਹਿਲਾਂ ਤਾਂ ਛੋਟੇ ਉੱਥੇ ਫੋਨ ਆਇਆ ਸਾਡੇ ਕੋਲ, ਲੰਡਨ ਤੋਂ ਹੀ ਫੋਨ ਆਇਆ, ਕਹਿੰਦੇ ਇਸ ਤਰ੍ਹਾਂ ਕਰਕੇ ਕੁਝ ਗੱਲ ਹੋਈ, ਵੀ ਸਾਨੂੰ ਕਲੀਅਰ ਨਹੀਂ ਹੋਇਆ ਪਹਿਲਾਂ। ਉਸ ਤੋਂ ਬਾਅਦ ਪਤਾ ਲੱਗਿਆ ਵੀ ਉਹ ਵੀ ਡੈੱਡ ਹੋ ਚੁੱਕੇ ਹੈ ਤੇ ਬਸ ਤਾਂ ਦੋ ਵਜੇ ਪਤਾ ਲੱਗਿਆ ਸਾਨੂੰ ਵੈਸੇ।
ਦੋ ਵਜੇ।
ਨਹੀਂ, ਉਹ ਜਿਹੜੇ ਸੀ, ਉਹ ਜਿੱਥੇ ਲੰਡਨ ਜਾਣਾ ਸੀ ਉਹਨਾਂ ਨੇ, ਉੱਥੇ ਉਹ ਕੀ ਕਿਹਦੇ ਕੋਲ ਜਾਣਾ ਸੀਗਾ ਜੀ?
ਸਾਡੀ ਭਤੀਜੀ ਸਾਡੀ।
ਉਹ ਆਪਣੀ ਬੇਟੀ ਕੋਲ ਜਾਣਾ?
ਹਾਂਜੀ ਹਾਂਜੀ, ਬੇਟੀ ਕੋਲ ਜਾਣਾ। ਮਿੰਨੀ ਸ਼ਰਮਾ।
ਤੇ ਆਪਣੇ- ਆਪਣੇ ਇੱਥੇ ਇੱਥੇ ਕੀ ਰਿਸ਼ਤੇਦਾਰੀ ਆ ਉਲਾਣੇ ਪਿੰਡ ਚ ਉਹਨਾਂ ਦੀ?
ਉਹ ਇੱਥੇ ਵਿਆਹੇ ਹੋਏ ਆ ਜੀ ਉਹ।
ਇੱਥੇ ਵਿਆਹੇ- ਇੱਥੇ ਰਹਿ ਕੇ ਗਏ ਆ ਜੀ?
ਹਾਂਜੀ, ਹਾਂਜੀ। ਹਾਂਜੀ ਮੈਂ- ਹਾਂਜੀ ਹਾਂਜੀ ਮੇਰੇ brother ਸੀ।
ਹੁ- ਹੁਣ ਇਸ ਤੋਂ ਪਹਿਲਾਂ- ਇਸ ਤੋਂ ਪਹਿਲਾਂ ਕਦੋਂ ਗਏ ਸੀਗੇ ਜੀ?
ਲਾਸਟ ਟਾਈਮ?
ਤਕਰੀਬਨ ਦੋ ਤਿੰਨ ਕੁ ਮਹੀਨੇ ਪਹਿਲਾਂ ਵਿਆਹ ਚ ਆਏ ਸੀ। ਵਿਆਹ ਸਾਡੇ ਮੈਰਿਜ ਸੀ ਮੇਰੇ ਭਤੀਜੇ ਦੀ ਜੀ, ਤੇ ਵਿਆਹ ਵਿਆਹ ਸਮਾਰੋਹ ਚ ਆਏ ਸੀ ਉਰੇ ਪੁਰਾਣੇ।
ਉਸ ਤਰ੍ਹਾਂ ਵੀ ਆਣਾ ਜਾਣਾ ਹੁੰਦਾ?
ਹਾਂਜੀ, ਆਣਾ ਜਾਂਦਾ ਰਹਿੰਦਾ ਜੀ।
ਇੱਥੇ ਮਕਾਨ ਵਗੈਰਾ ਵੀ ਉਹਨਾਂ ਦਾ ਹੈਗਾ?
ਹਾਂਜੀ ਹਾਂ, ਮਕਾਨ ਹੈਗਾ ਸਾਰੇ ਉਹਨਾਂ ਦਾ ਹੀ ਹੈ ਜੀ, ਸਾਰਾ ਪ੍ਰਾਪਰਟੀ ਵੀ ਹੈ ਉਰੇ ਜੀ, ਸਾਰਾ ਕੁਛ ਹੈ।
ਚਾਲੀ ਸਾਲ ਹੋ ਗਏ।
ਚਾਲੀ ਸਾਲ ਹੋ ਗਏ।
ਜਿਹੜੇ ਜਿਹੜੇ ਅਹ, ਤੁਸੀਂ ਦੱਸ ਰਹੇ ਵੀ ਜਿਨ੍ਹਾਂ ਦੀ ਆਹ, ਅਹ, ਤੁਹਾਡੇ ਲੱਗਦੇ ਭ- ਭਾਬੀ ਲੱਗਦੇ ਆ, ਇਹ ਇਹਨਾਂ ਦੇ ਦਿਓਰ ਜੇਠ ਕਿੰਨੇ ਭੈਣ ਭਰਾ ਜੀ?
ਹਾਂਜੀ ਹਾਂਜੀ। ਤਾਂ ਚਾਰ ਭਰਾ ਹੈ ਜੀ।
ਕੀ ਕੀ ਨਾਂ ਇਹਨਾਂ ਦਾ ਜੀ?
ਅਹ ਸ਼੍ਰੀ ਦਰਸ਼ਨ ਕੁਮਾਰ ਸ਼ਰਮਾ ਵੱਡੇ ਜੀ, ਸ਼੍ਰੀ ਪਵਨ ਕੁਮਾਰ ਸ਼ਰਮਾ ਜੀ, ਜੈ ਜੈ ਕੁਮਾਰ ਸ਼ਰਮਾ ਜੀ, ਸ਼੍ਰੀ ਰਾਜ ਕੁਮਾਰ ਸ਼ਰਮਾ ਜੀ।
ਇਹ ਇਹ ਕਿਹਨਾਂ ਨਾਲ ਵਿਆਹੇ ਹੋਏ ਸੀਗੇ?
ਹਾਂਜੀ, ਇਹ ਇਹ ਰਾਮ ਸਰਨ ਮਾਜਰੇ ਵਿਆਹੇ ਹੋਏ ਸੀ ਕੁਰੂਕਸ਼ੇਤਰ ਜ਼ਿਲ੍ਹੇ 'ਚ ਜੀ।
ਨਹੀਂ, ਇਹ ਕੀ- ਕਿਹਨਾਂ ਨਾਲ ਵਿਆਹੇ ਹੋਏ ਸੀਗੇ ਇਹਨਾਂ ਚੋਂ?
ਇਹ ਪ- ਆਪਣੇ
ਵੱਡੇ ਤੇ ਛੋਟੇ ਨਾਲ।
ਪਵਨ ਕੁਮਾਰ ਸ਼ਰਮਾ ਜੀ।
ਤੇ ਪਵਨ ਜੀ ਦੀ ਸੁਣਿਆ ਡੈਥ ਹੋਈ ਹੋਈ।
ਹਾਂ ਜੀ, ਉਹਨਾਂ ਦੀ ਡੈਥ ਹੋ ਗਈ ਛੇ ਸੱਤ ਸਾਲ ਪਹਿਲਾਂ।
ਹਾਂ, ਉਹਨਾਂ ਦੀ
ਉਹ ਤਾਂ ਸਭ ਤੋਂ ਬਿਮਾਰ ਚੱਲ ਰਹੇ ਸੀ ਜੀ, ਬਿਮਾਰ ਚੱਲ ਰਹੇ ਸੀ, ਸ਼ੂਗਰ ਸੀ ਉਹਨਾਂ ਨੂੰ, ਲੰਮੇ ਸਮੇਂ ਤੋਂ ਪਹਿਲਾਂ ਬਿਮਾਰ ਸੀ, ਛੇ ਸੱਤ ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ।
ਅਟੈਕ ਹੋ ਗਿਆ।
ਪਰਿਵਾਰਕ ਮੈਂਬਰ ਜਾ ਰਹੇ ਸੀ ਕੋਈ ਅਹਿਮਦਾਬਾਦ?
ਹਾਂਜੀ ਹਾਂ, ਜਾ ਰਹੇ ਹਾਂ ਜੀ। ਹਾਂਜੀ, ਮੇਰਾ ਭਰ- ਵੱਡਾ ਭਰਾ ਜਾ ਰਿਹਾ ਜੀ, ਛੋਟਾ ਭਰਾ ਜਾ ਰਿਹਾ ਜੀ, ਤੇ ਜੀਜਾ ਜੀ ਤੇ ਸਾਡੀ ਭੈਣ ਜੀ ਤੇ ਭਾਬੀ ਜੀ।
ਮਤਲਬ ਕਹਿਣ ਤੋਂ ਭਾਵ ਇਹ ਇਹਨਾਂ ਦੀ ਦੋ ਬੇਟੀਆਂ ਸੀਗੀਆਂ ਤੇ ਉਹ ਬੇਟੀਆਂ ਦੇ ਮਤਲਬ ਮਾਤਾ ਦੀ ਵੀ ਡੈਥ ਹੋ ਗਈ, ਫਾਦਰ ਦੀ ਪਹਿਲਾਂ ਡੈਥ ਹੋ ਗਈ ਸੀਗੀ।
ਬਾਕੀ ਦੋ ਬੇਟੀਆਂ ਸੀ। ਹਾਂਜੀ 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 ਹਾਂਜੀ।
ਤੇ ਉਹ ਹੁਣ ਪ- ਪਤਾ ਲੱਗਿਆ ਉਹ ਬੇਟੀ ਵੀ ਲੰਡਨ ਤੋਂ ਆ ਰਹੀ ਹੈ ਤੇ ਵਾਪਸ।
ਹਾਂ, ਲੰਡਨ ਤੋਂ ਆ ਰਹੀ ਹੈ ਜੀ। ਇੱਕ ਉੱਥੇ ਬੜੋਦਰੇ ਹੀ ਮੈਰਿਡ ਹੈ, ਉਹ ਉੱਥੇ ਹੀ ਹੈ।
ਅੱਛਾ, ਉਹ ਬੜੋਦਰਾ, ਇੱਕ ਬੜੋਦਰਾ ਹੀ ਹੈ, ਇਹ ਜਿਹੜੇ ਲੰਡਨ ਵਾਲੇ ਇਹ ਵੀ ਉੱਥੋਂ ਆਉਣਗੇ।
ਹਾਂ, ਹਾਂਜੀ ਹਾਂਜੀ। ਲੰਡਨ ਉਹ ਆ ਰਹੇ ਹੈ ਜੀ।
ਤੇ ਕੋਈ ਪਤਾ ਲੱਗਿਆ ਹੋਵੇ ਕਿ ਉਹਨੇ ਸੰਸਕਾਰ ਵਗੈਰਾ ਫਿਰ ਕਿੱਥੇ ਉਮੀਦ ਕਰਨੀ ਸੀ?
ਉੱਥੇ ਹੀ ਕਰਨਗੇ ਜੀ, ਬੜੋਦਰਾ ਹੀ ਕਰਨਗੇ ਜੀ।
ਉੱਥੇ ਹੀ ਕਰਾਂਗੇ ਜੀ,
ਅੱਛਾ, ਉੱਥੇ ਕਰੋਗੇ।
ਹਾਂਜੀ ਹਾਂਜੀ।
ਪਰ ਤੁਸੀਂ ਸਾਰਾ ਪਰਿਵਾਰ ਜਿਹੜਾ ਹੈਗਾ ਇੱਥੇ ਉੱਥੋਂ ਜਾਓਗੇ।
ਉੱਥੇ, ਹਾਂਜੀ।
ਉੱਥੇ ਵੀ ਜਾਵਾਂਗੇ ਜੀ, ਇੱਥੇ ਵੀ ਇਕੱਠ ਰੱਖਿਆ ਜਾਏਗਾ।
ਹਾਂਜੀ।
ਅਨੂਪ ਬਾਲਾ।
ਭੈਣ ਜੀ, ਜਿਨ੍ਹਾਂ ਦੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦੇ ਸੀ?
ਉਹ ਮੇਰੇ ਜਠਾਣੀ।
ਜਿਵੇਂ ਪਤਾ ਲੱਗਿਆ ਤੁਹਾਡੇ ਇੱਥੇ ਵਿਆਹ 'ਚ ਆਏ ਹੋਏ ਸੀ, ਉਹਨਾਂ ਨੂੰ ਥੋੜੀ ਜਾਣਕਾਰੀ ਦਿਓ ਵੀ ਕਿਸ ਤਰ੍ਹਾਂ ਦਾ ਉਹਨਾਂ ਦਾ ਵਿਵਹਾਰ ਸੀ।
ਉਹਨਾਂ ਉਹਨਾਂ ਦਾ ਬਿਹੇਵ ਬਹੁਤ ਵਧੀਆ ਸੀਗਾ ਜੀ, ਸਾਰਿਆਂ ਨਾਲ ਮਿਲਣਸਾਰ, ਸਾਰੇ ਪਰਿਵਾਰ ਨੂੰ ਇੱਕ ਕਰਕੇ ਰੱਖਦੇ ਸੀਗੇ। ਸਾਨੂੰ ਤਾਂ ਉਹਦੀ ਬਹੁਤ ਘਾਟਾ ਮਹਿਸੂਸ ਹੋ ਰਿਹਾ। ਥੋੜ੍ਹੇ ਦਿਨ ਹੀ ਪਹਿਲਾਂ ਮੇਰੇ ਨਾਲ ਗੱਲ ਹੋਈ ਉਹਨਾਂ ਦੀ, ਬੇਟੇ ਤੋਂ ਬਿਨਾਂ ਮੈਨੂੰ ਕਦੇ ਨਹੀਂ ਬੋਲਦੇ ਸੀਗੇ। ਮੇਰਾ ਕੀ, ਸਭ ਦਾ ਹੀ ਬਹੁਤ ਖਿਆਲ ਰੱਖਦੇ ਸੀ। ਉਹਨਾਂ ਨੇ ਆਪਣਾ ਪਰਿਵਾਰ ਸਾਰਾ, ਪੇਕਾ ਪਰਿਵਾਰ, ਸਹੁਰਾ ਪਰਿਵਾਰ ਸਾਰਾ ਬੜੇ ਅੱਛੇ ਤਰੀਕੇ ਨਾਲ ਸੀ। ਉਹ ਬਹੁਤ ਅੱਛੇ ਇਨਸਾਨ ਸੀ। ਅਸੀਂ ਉਹਨਾਂ ਦੀ ਕਮੀ ਵੀ ਕਦੇ ਵੀ ਮਹਿ ਕ- ਪੂਰੀ ਨਹੀਂ ਕਰ ਸਕਦੇ ਉਹਨਾਂ ਦੀ।
ਜਿਵੇਂ ਤੁਹਾਨੂੰ ਇਹ ਜਾਣਕਾਰੀ ਤੇ ਤੁਹਾਨੂੰ ਕਿਵੇਂ ਲੱਗੀ ਪਤਾ, ਜਿਸ ਟਾਈਮ ਤੁਹਾਨੂੰ ਪਤਾ ਲੱਗਿਆ ਉਸ ਟਾਈਮ ਕੀ ਮਾਹੌਲ ਸੀਗਾ ਇੱਥੇ ਹੋ ਰਿਹਾ?
ਸਾਡਾ ਮੈਨੂੰ ਮੇਰੇ ਦੂਸਰੇ ਜੇਠ ਹੈ ਜੀ, ਉਹਨਾਂ ਤੇ ਵੱ- ਵੱਡੇ ਆ ਜਿਹੜੇ, ਇਹਨਾਂ ਤੋਂ ਵੱਡੇ ਆ ਮੇਰੇ ਹਸਬੈਂਡ ਤੋਂ, ਤਾਂ ਉਹਨਾਂ ਦੇ ਉਹਨਾਂ ਦਾ ਮੇਰੇ ਕੋਲ ਮੈਸੇਜ ਆਇਆ ਕਿ ਅੰਜੂ ਭਾਬੀ, ਉਹ ਦੁਬਈ ਚ ਨੇ ਸੀਗੇ, ਤਾਂ ਉਹਨਾਂ ਦਾ ਮੈਸੇਜ ਆਇਆ ਕਿ ਇਸ ਤਰ੍ਹਾਂ ਕਰਕੇ ਅੰਜੂ ਭਾਬੀ ਜੀ ਦਾ ਪਲੇਨ ਹੈ ਜਿਹੜਾ ਕ੍ਰੈਸ਼ ਹੋ ਗਿਆ। ਮੇਰੇ ਇੱਕਦਮ ਹੱਥਾਂ ਪੈਰਾਂ ਦੀ ਪੈ ਗਈ। ਮੈंने ਦੇਖਿਆ ਉਦੋਂ ਟੀਵੀ, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਦੱਸੋ ਕੀ ਆ ਉਹਦਾ, ਕਹਿੰਦੇ ਅਜੇ ਤਾਂ ਕੁਝ ਪਤਾ ਨਹੀਂ ਹੈਗਾ। ਉਹ ਟੀਵੀ 'ਚ ਬੈਠੀ ਰਹੀ, ਔਨ ਕਰੀ ਗਈ, ਦੇਖੀ ਗਈ, ਕੁਛ ਨਹੀਂ। ਸ਼ਾਮ ਨੂੰ ਪਤਾ ਲੱਗਿਆ ਕਿ ਨੋ ਮੋਰ।
ਤੇ ਅਹ, ਬੀਬੀ ਜੀ, ਲਾਸਟ ਵਾਰੀ ਤੁਹਾਡੇ ਮੁੰਡੇ ਬੇਟੇ ਦੇ ਵਿਆਹ ਚ ਆਏ ਸੀਗੇ ਜੀ?
ਹਾਂਜੀ।
ਇਕੱਲੇ ਸੀਗੇ ਕਿ ਬੇਟੀ ਵੀ ਕੋਈ ਨਾਲ ਸੀ?
ਬੇਟੀ ਸੀਗੀ ਨਾਲ ਜੀ, ਦੋਤਾ ਸੀਗਾ। ਬਹੁਤ ਅੱਛਾ ਇੰਜੋਏ ਕਰਕੇ ਗਏ, ਬਹੁਤ ਵਧੀਆ ਮਿਲਣਸਾਰ, ਬਹੁਤ ਖੁਸ਼ ਮਿਜਾਜ। ਬਹੁਤ।
ਕਿੰਨੇ ਕਿੰਨੇ ਦਿਨ ਬੀਬੀ ਰਹੇ ਸੀ ਵਿਆਹ 'ਚ ਫਿਰ?
ਅੱਛਾ, ਹਾਂ, ਹਫਤਾ ਲਾ ਕੇ ਗਏ ਸੀਗੇ ਜੀ। ਪੂਰਾ ਹਫਤਾ ਉਹਨਾਂ ਨੇ ਵਿਆਹ ਚ ਲਾਇਆ, ਸਾਰੇ ਫੰਕਸ਼ਨ ਅਟੈਂਡ ਕੀਤੇ, ਪੂਰੀ ਮੈਰਿਜ ਅਟੈਂਡ ਕਰਕੇ ਫਿਰ ਗਏ।
ਸੰਸਕਾਰ ਜਿਸ ਤਰ੍ਹਾਂ ਕਹਿ ਰਹੇ ਹੋ ਵਡੋਦਰਾ ਹੋਣਾ, ਤੁਸੀਂ ਜਾਓਗੇ ਸ਼ਾਇਦ?
ਜੀ ਮੈਂ ਮੇਰੀ ਤਬੀਅਤ ਕੁਛ ਠੀਕ ਨਹੀਂ ਰਹਿੰਦੀ, ਦੂਰ ਹੈ ਨਾ। ਹਾਂ, ਮੇਰੇ ਹਸਬੈਂਡ ਜਾਣਗੇ, ਆ ਜੇਠ ਜੀ ਆ ਮੇਰੇ ਜਾਣਗੇ, ਦ- ਨਣਦ ਨੰਦੋਈਆ ਸਭੀ ਜਾਣਗੇ ਜੀ। ਫਿਰ ਇੱਕ ਜਣੇ ਦਾ ਘਰ ਵੀ, ਇਸ ਕਰਕੇ ਮੈਂ ਨਹੀਂ ਜਾ ਸਕਦੀ, ਮੇਰੀ ਤਬੀਅਤ ਨਹੀਂ ਠੀਕ ਰਹਿੰਦੀ। ਹੂੰ।
ਕ੍ਰਿਸ਼ਨ ਕੁਮਾਰ ਸ਼ਰਮਾ ਜੀ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਸਰ?
ਮੈਂ ਪਹਿਲਾਂ ਅਲਾਣੇ ਰਹਿੰਦਾ ਸੀ ਜੀ, ਉਸ ਤੋਂ ਬਾਅਦ ਮੈਂ ਘਨੌਰ ਰਹਿੰਦਾ।
ਸ਼ਰਮਾ ਜੀ, ਜਿਹੜੀ ਅ, ਅਹਿਮਦਾਬਾਦ ਦੇ ਵਿੱਚ ਹਾਦਸਾ ਹੋਇਆ ਹੈ, ਜਿਨ੍ਹਾਂ ਦੀ ਮ੍ਰਿਤੂ ਹੋਈ ਹੈ, ਜਿਹਨਾਂ ਦੀ ਡੈਥ ਹੋਈ ਹੈ, ਉਹ ਆਪਣੇ ਕੀ ਲੱਗਦੇ ਸੀ?
ਉਹ ਮੇਰੀ ਭਤੀਜ ਨੂੰਹ ਸੀ ਜੀ, ਮੇਰੇ ਭਤੀਜੇ ਕੀ ਘਰ।
ਅੱਛਾ ਜੀ। ਕਿਹਨਾਂ ਨਾਲ ਵਿਆਹੇ ਹੋਏ ਸੀ?
ਉਹ ਪਠਾਨ ਮਾਜਰੇ ਵਿਆਹੇ ਹੋਏ ਸੀ।
ਅੱਛਾ ਜੀ।
ਹਾਂ ਜੀ।
ਤੇ ਨਹੀਂ, ਜਿਹੜੇ ਤੁਹਾਡੇ ਜਿਹੜੇ ਤੁਹਾਡੇ ਭਤੀਜੇ ਸੀ, ਉਹਨਾਂ ਦਾ ਕੀ ਨਾਂ ਸੀ ਜਿਨ੍ਹਾਂ ਨਾਲ ਵਿਆਹ ਹੋਏ ਸੀ?
ਪਵਨ ਕੁਮਾਰ।
ਕਿੰਨੇ ਸਾਲ ਪਹਿਲਾਂ ਉਹਨਾਂ ਦੀ ਮੇਰੇ ਵਿਆਹ ਹੋਇਆ ਸੀ?
ਉਨਕਾ ਤਕਰੀਬਨ ਮੇਰਾ ਖਿਆਲ ਹੈ ਚਾਲੀ ਕੁ ਸਾਲ ਹੋ ਗਏ ਹੋਣੇ, ਚਾਲੀ ਕੁ ਸਾਲ ਹੋ ਗਏ।
ਤੇ ਫਿਰ ਉਹ ਹੁਣ ਰਹਿੰਦੇ ਕਿੱਥੇ ਸੀ? ਇੱਥੇ ਰਹਿੰਦੇ ਸੀ ਲ- ਉਲਾਣੇ ਪਿੰਡ?
ਉੱਥੇ ਰਹਿ ਉੱਥੇ ਰਹਿੰਦੇ ਸੀ, ਇੱਥੇ ਆਉਣਾ ਜਾਣਾ ਸੀ ਉਹਨਾਂ ਦਾ।
ਅੱਛਾ, ਬੜੋਦਰੇ ਰਹਿੰਦੇ ਸੀ, ਇੱਥੇ ਆਣਾ ਜਾਣਾ ਸੀ।
ਹਾਂ ਜੀ, ਹਾਂ ਜੀ।
ਤੇ ਇੱਥੇ ਲਾਸਟ ਕਦੋਂ ਆਏ ਸੀ?
ਲਾਸਟ ਤਿੰਨ ਕੁ ਮਹੀਨੇ ਪਹਿਲਾਂ ਵਿਆਹ ਸੀ ਮੇਰੇ ਭਤੀਜੇ ਕੇ ਲੜਕੇ ਦਾ, ਇਹ ਰਾਜਕੁਮਾਰ ਕੇ ਲੜਕੇ ਦਾ, तो ਉਸ ਵਿਆਹ 'ਚ ਆਏ ਸੀ।
ਅੱਛਾ, ਹਾਂ, ਅੱਛਾ ਜੀ। ਰਹਿ ਕੇ ਗਏ ਫਿਰ ਉਰੇ?
ਹਾਂ ਜੀ, ਰਹਿ ਕੇ ਗਏ ਜੀ।
ਤੇ ਤੁਹਾਨੂੰ ਕਿਸ ਤਰ੍ਹਾਂ ਜਾਣਕਾਰੀ ਮਿਲੀ ਵੀ ਇਹ ਜਿਹੜਾ ਹਾਦਸਾ ਹੋਇਆ, ਕਿਸ ਤਰ੍ਹਾਂ ਮਿਲੀ ਜਾਣਕਾਰੀ?
ਮੈਂ ਕੱਲ੍ਹ ਉਹ ਦੇਖ ਰਿਹਾ ਸੀ ਖਬਰਾਂ 'ਚ, ਖਬਰਾਂ 'ਚ ਆਇਆ ਵੀ ਕ੍ਰੋਸ ਹੋ ਗਿਆ ਇਹ ਜਹਾਜ਼, ਅਤੇ ਦੋ ਕੁ ਵਜੇ ਸਾਡੇ ਕੋਲ ਟੈਲੀਫੋਨ ਆ ਗਿਆ ਵੀ ਇਸ ਤਰ੍ਹਾਂ ਕਰਕੇ ਲੰਡਨ ਵਾਲੀ ਲੜਕੀ ਨੇ ਫੋਨ ਕਰਤਾ ਹੈਂ, ਵੀ ਇਸ ਤਰ੍ਹਾਂ ਕਰਕੇ ਬੀਬੀ ਜਹਾਜ਼ ਮਾ ਆ ਰਹੀ ਸੀ, ਕਹਿੰਦਾ ਮੰਮੀ ਮੇਰੀ ਇਸ ਕਰਕੇ, ਕਹਿੰਦਾ ਵੀ ਉਹ ਉਹ ਵਿੱਚੇ ਸੀ, ਕ੍ਰੋਸ ਹੋਣੇ ਕੇ ਜਹਾਜ਼ ਕੇ ਵਿੱਚੇ ਸੀ।
ਅੱਛਾ। ਹੂੰ। ਸ਼ਰਮਾ ਜੀ, ਹਾਦਸਾ ਤਾਂ ਬੜਾ ਮਾੜਾ ਹਾਦਸਾ ਹੈ, ਬੜਾ ਦੁਖਦ
ਜਿਹੜੀਆਂ
ਹਾਂ ਜੀ, ਹਾਂ ਜੀ।
ਹਾਦਸਾ ਹੈ। ਤੇ ਹੁਣ ਆਪਾਂ ਜੇ ਗੱਲ ਕਰੀਏ, ਜੇ ਸੰਸਕਾਰ ਦੀ ਗੱਲ ਕਰੀਏ, ਉਹ ਆਪਾਂ ਇੱਥੇ ਪਿੰਡ 'ਚ ਕਰਾਂਗੇ ਜਾਂ ਬੜੋਦਰੇ?
ਸੰਸਕਾਰ ਤਾਂ ਉੱਥੇ ਹੀ ਕਰੇਂਗੇ ਜੀ।
ਫਿਰ ਤੁਹਾਡੇ ਵੱਲੋਂ ਇੱਥੋਂ ਜਾਣਗੇ ਪਰਿਵਾਰ?
ਹਾਂ ਜੀ, ਹਾਂ ਜੀ, ਹਾਂ ਜੀ, ਸਾਡਾ ਪਰਿਵਾਰ ਜਾਏਗਾ ਜੀ, ਪਰਿਵਾਰ ਜਾਏਗਾ ਜੀ ਸਾਡਾ।
ਕੌਣ ਕੌਣ ਜਾ ਰਿਹਾ?
ਜਿਹੜੀ ਜਿਹੜੀ ਤੁਸੀਂ ਦੱਸ ਰਹੇ ਹੋ ਬੇਟੀਆਂ ਹੈਗੀਆਂ ਜੀ, ਇੱਕ ਤਾਂ ਵਡੋਦਰੇ ਵਿਆਹੇ ਹੋਏ ਆ, ਇੱਕ ਉੱਥੇ ਲੰਡਨ ਹੈਗੀ ਹੈ।
ਹਾਂ ਜੀ, ਹਾਂ ਜੀ, ਹਾਂ ਜੀ,
ਉਹ ਉਹ ਬੇਟੀਆਂ ਵੀ ਇੱਥੇ ਆ- ਆਉਂਦੀਆਂ ਸੀ ਅਲਾਣੇ ਅਲਾਣੇ ਪਿੰਡ 'ਚ?
ਹਾਂ ਜੀ, ਹਾਂ ਜੀ, ਹਾਂ।
ਉਹ ਉਹ ਕਦੋਂ ਗਈਆਂ ਸੀਗੀਆਂ ਲਾਸਟ ਵਾਰੀ?
ਉਹ ਉਹ ਮੇਰਾ ਖਿਆਲ ਕਿਸ ਟਾਈਮ ਆਈ ਰਾਜ ਰਾਜ ਕੁਮਾਰ? ਉਹ ਉਹਨੇ ਛੇ ਸੱਤ ਮਹੀਨੇ ਹੋ ਗਏ ਹੋਣੇ ਜੀ।
ਕਿੰਨੇ ਮਹੀਨੇ ਪਹਿਲਾਂ? ਅੱਛਾ, ਮਤਲਬ ਆ ਸਾਰਾ ਸਾਰਾ ਪਰਿਵਾਰ ਆਉਂਦਾ ਜਾਂਦਾ ਰਹਿੰਦਾ ਸੀ।
ਉਹ ਤਾਂ ਆਂਦੀ ਤਕਰੀਬਨ ਇੱਕ ਸਾਲ ਮਾ ਦੋ ਦੋ ਚੱਕਰ ਤਾਂ ਉਹਨਾਂ ਦੇ ਲੱਗਦੇ ਹੀ ਸੀ ਜੀ।
ਲੱਗ ਲੱਗਦੇ ਸੀਗੇ ਜੀ।
ਹਾਂ ਜੀ,
ਤੇ ਉਹਨਾਂ ਦੀ ਜਿਹੜੀ ਜ਼ਮੀਨ ਵਗੈਰਾ ਹੈਗੀ, ਫਿਰ ਉਹਨੂੰ ਕੋਈ ਦੇਖਭਾਲ ਕੌਣ ਕਰਦਾ?
ਹਾਂ, ਇੱਥੇ ਹੈ ਜੀ ਦਰਸ਼ਨ ਕੁਮਾਰ ਕਰਦਾ ਜੀ, ਉਹਨਾਂ ਦਾ ਭਰਾ ਹੈ ਦਰਸ਼ਨ ਕੁਮਾਰ ਔਰ ਰਾਜ ਕੁਮਾਰ।
ਅੱਛਾ, ਮਤਲਬ ਉਹਨਾਂ ਦਾ ਜੇ- ਦਿਓਰ ਜੇਠ ਜਿਹੜੇ ਲੱਗਦੇ ਜਿਹੜੇ,
ਹਾਂ, ਜੇਠ ਲੱਗਦਾ ਅਤੇ ਹਾਂ, ਦੋਨੋਂ ਜੇਠ ਲੱਗਦੇ ਹੈ।
ਉਹ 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 ਅ, ਦੇਖਭਾਲ ਕਰਦੇ ਜ਼ਮੀਨ ਦੀ ਸਾਰੇ ਦੀ।
ਹਾਂ ਜੀ, ਹਾਂ ਜੀ।